ਜਿਹੜਾ ਇੱਥੇ ਠੇਕਾ ਆ ਇਸ ਨੂੰ ਬੰਦ ਕਰਾਇਆ ਜਾਵੇ। ਤਾਂ ਲੰਬੇ ਸਮੇਂ ਤੋਂ ਇਸ ਠੇਕੇ ਨੂੰ ਲੈ ਕੇ ਵਿਵਾਦ ਇਸ ਇਲਾਕੇ ਤੇ ਚੱਲ ਰਿਹਾ ਹੈ ਔਰ ਕਿਰਪਾਨ ਵੀ ਨਿਹੰਗ ਸਿੰਘਾਂ ਵੱਲੋਂ ਕੱਢੀ ਗਈ ਔਰ ਮੌਕੇ ਤੇ ਹੱਥੋਂ ਪਾਈ ਬਹੁਤ ਜ਼ਿਆਦਾ ਵੱਧ ਗਈ। ਤਾਂ ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਹਿਸਾ ਬਸਾਈ ਹੋ ਰਹੀ ਹੈ, ਹੱਥੋਂ ਪਾਈ ਹੋ ਰਹੀ ਹੈ, ਜਿਸ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਿੰਮਸ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਜਲੰਧਰ ਦੇ ਪਿੰਮਸ ਦੇ ਸਾਹਮਣੇ ਇੱਕ ਠੇਕਾ ਆ ਔਰ ਨਿਹੰਗ ਸਿੰਘ ਉਸ ਠੇਕੇ ਨੂੰ ਬੰਦ ਕਰਵਾਉਣ ਦੇ ਲਈ ਉੱਥੇ ਪੋਸਟਰ ਵੀ ਲਗਾਉਂਦੇ ਨੇ। ਉਹਨਾਂ ਪੋਸਟਰਾਂ ਨੂੰ ਵੀ ਜਿਹੜਾ ਉੱਥੋਂ ਮੌਕੇ ਤੋਂ ਪੱਟਿਆ ਜਾਂਦਾ ਹੈ, ਕਿਉਂਕਿ ਉਸ ਦੇ ਨਾਲ ਮਾਹੌਲ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਇੱਕ ਤਰ੍ਹਾਂ ਦੀ। ਪੁਲਿਸ ਨੇ ਇਹ ਦੱਸਿਆ ਹੈ ਕਿ ਪੁਲਿਸ ਨੇ ਨਾਲ ਹੀ ਦੱਸਿਆ ਕਿ ਤਿੰਨ ਤੋਂ ਚਾਰ ਨਿਹੰਗ ਸਿੰਘਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਜਾਂਚ ਉਹਨਾਂ ਦੇ ਵੱਲੋਂ ਵਧਾ ਦਿੱਤੀ ਗਈ ਹੈ, ਕਿਉਂਕਿ ਇਸ ਕਰਨਾ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਠੇਕੇ ਨੂੰ ਬੰਦ ਕਰਾਉਣ ਦਾ, ਆਪਣੇ ਆਪ ਨੂੰ ਉਹ ਉੱਥੇ ਬਹਿਸ ਬਸਈਆ ਕਰਨਾ, ਰੋਬ ਝਾੜਨਾ, ਤਾਂ ਪੁਲਿਸ ਵਾਲਿਆਂ ਦਾ ਕਹਿਣਾ ਕਿਤੇ ਨਾ ਕਿਤੇ ਗਲਤ ਹੈ। ਇਸ ਨੂੰ ਸਾਡੇ ਕੋਲ ਸ਼ਿਕਾਇਤ ਦਿਓ, ਕੋਈ ਦਿੱਕਤ ਹੈ ਤਾਂ ਉਸ ਦਿੱਕਤ ਨੂੰ ਦੂਰ ਕੀਤਾ ਜਾਵੇ, ਪਰ ਇੰਜ ਹੱਥੋਂ ਪਾਈ ਕਰਨਾ ਬੇਹੱਦ ਗਲਤ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਨਿਹੰਗ ਸਿੰਘ ਤੇ ਪੁਲਿਸ ਵਾਲੇ ਉੱਥੇ ਆਮੋ ਸਾਹਮਣੇ ਹੋਏ ਔਰ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਥਾਣੇ ਲੈ ਕੇ ਜਾਏ ਗਿਆ ਜਾਇਆ ਗਿਆ ਔਰ ਉੱਥੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਬਹੁਤ ਹੱਥੋਂ ਪਾਈ ਹੁੰਦੀ ਹੈ। ਹਾਲਾਂਕਿ ਪੁਲਿਸ ਨੇ ਗੱਡੀ 'ਚ ਬਿਠਾ ਕੇ ਤਿੰਨ ਤੋਂ ਚਾਰ ਨਿਹੰਗ ਸਿੰਘ ਸੀਗੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਆ। ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਨੇ ਕੀ ਕਾਰਨ ਦੱਸਿਆ ਆ, ਉਹ ਕਾਰਨ ਤੁਹਾਨੂੰ ਸੁਣਾਉਂਦੇ ਚੱਲਦੇ ਆ। ਕੁਝ ਹੈ ਕਿ ਕਿਸੇ ਦੇ ਕੋਈ ਸੱਟ ਲੱਗਣ ਦਾ ਵੀ ਖਦਸ਼ਾ ਦੱਸਿਆ ਜਾ ਰਿਹਾ ਹੈ, ਪਰ ਆਪ ਪੁਲਿਸ ਤੋਂ ਜਾਣਦੇ ਹਾਂ ਕਿ ਅਸਲ 'ਚ ਕਾਰਨ ਕੀ ਹੈ।
ਅਜੇ ਕਰ ਰਹੇ ਆ, ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ, ਉਸ ਕਰਕੇ ਗਏ ਸੀ, ਉਹ ਲਿਆਂਦੇ ਆ, ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟਰ, ਫਿਰ ਦੱਸ।
ਕਿਹੜਾ Nihang Singh? Punjab Police ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ, ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਆਹ ਕਿਰਪਾਨ ਕਰੂਨ ਕੱਢੀ ਆ, ਉਸ ਸੰਬੰਧ ਚ ਲੀਗਲ ਜੋ ਬਣਦਾ ਕਰ
ਜੀ ਬ- ਕੋਈ ਮੁਲਾਜ਼ਮ ਘਾਇਲ ਹੋਇਆ ਸਰ?
ਤੇ ਕੋਈ ਮੁਲਾਜ਼ਮ ਵੀ ਘਾਇਲ ਹੋਇਆ?
ਨਹੀਂ, ਕੋਈ ਨਹੀਂ ਪਾਈ।
ਜੇ
ਤੇ ਕਿੰਨੇ ਜਣੇ ਰਾਉਂਡ ਅਪ ਕੀਤੇ ਸਰ?
ਇਹ ਹੈਗੇ ਆ ਚਾਰ ਪੰਜ।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ
ਆ ਉਹ ਹਥਿਆਰ ਸੀ ਨਾ, ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਦੇ।
ਵੀਡੀਓਜ਼ ਵੀ ਸਾਹਮਣੇ ਆਈਆਂ।
ਜੀ? ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ, ਨਹੀਂ ਬਚਾਈ।
ਸਰ, ਕੀ ਨਾਮ ਹੈ ਜਿਹਦੇ ਵੱਲੋਂ ਹਮਲਾ ਕੀਤਾ ਗਿਆ?
ਕੀ ਨਾਮ ਹੈ, ਕਿਹੜੇ ਹਮਲਾ ਕੀਤਾ ਗਿਆ,
ਨਾਮ ਉਹਦਾ ਅਮਨਜੋਤ ਹੈ ਸ਼ਾਇਦ।
ਸਰ ਇਹਦੇ
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ।
ਸਰ, ਇਹਨਾਂ ਵੱਲੋਂ ਪਹਿਲੇ
ਉਹ ਯਾਰ ਜ਼ਰੂਰੀ ਮੇਰੀ ਡਿਊਟੀ ਹੈ ਯਾਰ।
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ ਕਰਾਉਣ ਵਾਲੇ ਤੇ ਹਮਲੇ ਹਮਲੇ
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ, ਖੋਖੇ ਬੰਦ ਕਰਵਾਏ ਸੀਗੇ, ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ। ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਨਹੀਂ, ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ, ਝੜਪ ਹੋਈ ਹੈ, ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼
ਝੜਪ ਹੋਈ ਹੈ।
ਹਾਂ, ਪਹਿਲਾਂ ਮੇਰੇ ਖਿਆਲ ਐਸਐਚਓ ਸੱਤ ਗਏ ਸੀ, ਉਹਨਾਂ ਨਾਲ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤਾਂ ਸੌਰਟ ਆਊਟ ਕਰਤਾ ਮੈਟਰ ਸਾਰਾ।
ਠੀਕ।
ਸੱਟ ਫੇਟ ਵੀ ਵੱਜੀ ਹੈ ਸਰ?
ਜਲੰਧਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਨਿਹੰਗ ਸਿੰਘ ਤੇ ਪੁਲਿਸ ਵਾਲੇ ਆਮੋ ਸਾਹਮਣੇ ਹੋਏ। ਦੱਸਦੇ ਚੱਲਦੇ ਹਾਂ, ਜਲੰਧਰ ਦੇ ਪਿੰਮਸ ਦੇ ਸਾਹਮਣੇ ਠੇਕੇ ਨੂੰ ਬੰਦ ਕਰਾਉਣ ਨੂੰ ਲੈ ਕੇ ਨਿਹੰਗ ਸਿੰਘ ਉੱਥੇ ਪਹੁੰਚਦੇ ਨੇ, ਉੱਥੇ ਠੇਕੇਦਾਰ ਦੇ ਨਾਲ ਹੱਥੋਂ ਪਾਈ ਵੀ ਕਰਦੇ ਨੇ ਔਰ ਉੱਥੇ ਗਾਲੀ ਗਲੋਚ ਵੀ ਕਰਦੇ ਨੇ। ਦੱਸਿਆ ਜਾ ਰਿਹਾ ਹੈ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਇੱਕ ਨਿਹੰਗ ਸਿੰਘ ਦੇ ਵੱਲੋਂ ਪੁਲਿਸ ਦੇ ਨਾਲ ਵੀ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਮੌਕੇ ਤੇ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਔਰ ਉੱਥੋਂ ਉਹਨਾਂ ਨੂੰ ਲੈ ਕੇ ਜਾਇਆ ਗਿਆ ਥਾਣੇ। ਤਾਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਬਹੁਤ ਵਾਰ ਇਹ ਨਿਹੰਗ ਸਿੰਘ ਇੱਥੇ ਆਉਂਦੇ ਨੇ ਔਰ ਪੁਲਿਸ ਵਾਲਿਆਂ ਨਾਲ ਇੱਥੇ ਬੜੀ ਵਾਰ ਉਹਨਾਂ ਦੀ ਬਹਿਸ ਬਸਾਈ ਹੋਈ ਹੈ ਔਰ ਨਿਹੰਗ ਸਿੰਘਾਂ ਦੀ ਮੰਗ ਹੈ ਕਿ ਜਿਹੜਾ ਇੱਥੇ ਠੇਕਾ ਆ ਇਸ ਨੂੰ ਬੰਦ ਕਰਾਇਆ ਜਾਵੇ। ਤਾਂ ਲੰਬੇ ਸਮੇਂ ਤੋਂ ਇਸ ਠੇਕੇ ਨੂੰ ਲੈ ਕੇ ਵਿਵਾਦ ਇਸ ਇਲਾਕੇ ਤੇ ਚੱਲ ਰਿਹਾ ਹੈ ਔਰ ਕਿਰਪਾਨ ਵੀ ਨਿਹੰਗ ਸਿੰਘਾਂ ਵੱਲੋਂ ਕੱਢੀ ਗਈ ਔਰ ਮੌਕੇ ਤੇ ਹੱਥੋਂ ਪਾਈ ਬਹੁਤ ਜ਼ਿਆਦਾ ਵੱਧ ਗਈ। ਤਾਂ ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਹਿਸਾ ਬਸਾਈ ਹੋ ਰਹੀ ਹੈ, ਹੱਥੋਂ ਪਾਈ ਹੋ ਰਹੀ ਹੈ, ਜਿਸ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਿੰਮਸ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਜਲੰਧਰ ਦੇ ਪਿੰਮਸ ਦੇ ਸਾਹਮਣੇ ਇੱਕ ਠੇਕਾ ਆ ਔਰ ਨਿਹੰਗ ਸਿੰਘ ਉਸ ਠੇਕੇ ਨੂੰ ਬੰਦ ਕਰਵਾਉਣ ਦੇ ਲਈ ਉੱਥੇ ਪੋਸਟਰ ਵੀ ਲਗਾਉਂਦੇ ਨੇ। ਉਹਨਾਂ ਪੋਸਟਰਾਂ ਨੂੰ ਵੀ ਜਿਹੜਾ ਉੱਥੋਂ ਮੌਕੇ ਤੋਂ ਪੱਟਿਆ ਜਾਂਦਾ ਹੈ ਕਿਉਂਕਿ ਉਸ ਦੇ ਨਾਲ ਮਾਹੌਲ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਇੱਕ ਤਰ੍ਹਾਂ ਦੀ। ਪੁਲਿਸ ਨੇ ਇਹ ਦੱਸਿਆ ਹੈ ਕਿ ਪੁਲਿਸ ਨੇ ਨਾਲ ਹੀ ਦੱਸਿਆ ਕਿ ਤਿੰਨ ਤੋਂ ਚਾਰ ਨਿਹੰਗ ਸਿੰਘਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਜਾਂਚ ਉਹਨਾਂ ਦੇ ਵੱਲੋਂ ਵਧਾ ਦਿੱਤੀ ਗਈ ਹੈ ਕਿਉਂਕਿ ਇਸ ਤਰੀਕੇ ਦੇ ਨਾਲ ਹੱਥੋਂ ਪਾਈ ਕਰਨਾ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਠੇਕੇ ਨੂੰ ਬੰਦ ਕਰਾਉਣ ਦਾ, ਆਪਣੇ ਆਪ ਨੂੰ ਉਹ ਉੱਥੇ ਬਹਿਸ ਬਸਈਆ ਕਰਨਾ, ਰੋਬ ਝਾੜਨਾ, ਤਾਂ ਪੁਲਿਸ ਵਾਲਿਆਂ ਦਾ ਕਹਿਣਾ ਕਿਤੇ ਨਾ ਕਿਤੇ ਗਲਤ ਹੈ। ਇਸ ਨੂੰ ਸਾਡੇ ਕੋਲ ਸ਼ਿਕਾਇਤ ਦਿਓ, ਕੋਈ ਦਿੱਕਤ ਹੈ ਤਾਂ ਉਸ ਦਿੱਕਤ ਨੂੰ ਦੂਰ ਕੀਤਾ ਜਾਵੇ, ਪਰ ਇੰਜ ਹੱਥੋਂ ਪਾਈ ਕਰਨਾ ਬੇਹੱਦ ਗਲਤ ਹੋ ਜਾਂਦਾ ਆ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਨਿਹੰਗ ਸਿੰਘ ਤੇ ਪੁਲਿਸ ਵਾਲੇ ਉੱਥੇ ਆਮੋ ਸਾਹਮਣੇ ਹੋਏ ਔਰ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਥਾਣੇ ਲੈ ਕੇ ਜਾਏ ਗਿਆ ਜਾਇਆ ਗਿਆ ਔਰ ਉੱਥੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਬਹੁਤ ਹੱਥੋਂ ਪਾਈ ਹੁੰਦੀ ਹੈ। ਹਾਲਾਂਕਿ ਪੁਲਿਸ ਨੇ ਗੱਡੀ 'ਚ ਬਿਠਾ ਕੇ ਤਿੰਨ ਤੋਂ ਚਾਰ ਨਿਹੰਗ ਸਿੰਘ ਸੀਗੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਆ। ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਨੇ ਕੀ ਕਾਰਨ ਦੱਸਿਆ ਆ, ਉਹ ਕਾਰਨ ਤੁਹਾਨੂੰ ਸੁਣਾਉਂਦੇ ਚੱਲਦੇ ਆ ਕੀ ਕੁਝ ਉੱਥੇ ਘਟਨਾ ਵਾਪਰੀ ਹੈ ਕਿ ਕਿਸੇ ਦੇ ਕੋਈ ਸੱਟ ਲੱਗਣ ਦਾ ਵੀ ਖਦਸ਼ਾ ਦੱਸਿਆ ਜਾ ਰਿਹਾ, ਪਰ ਆਪ ਪੁਲਿਸ ਤੋਂ ਜਾਣਦੇ ਹਾਂ ਕਿ ਅਸਲ 'ਚ ਕਾਰਨ ਕੀ ਹੈ।
ਅਜੇ ਕਰ ਰਹੇ ਆ, ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ, ਉਸ ਕਰਕੇ ਗਏ ਸੀ, ਉਹ ਲਿਆਂਦੇ ਆ, ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟਰ, ਫਿਰ ਦੱਸ।
ਕਿਹੜਾ ਨਿਹੰਗ ਸਿੰਘ? Punjab Police ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ, ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਆਹ ਕਿਰਪਾਨ ਕਰੂਨ ਕੱਢੀ ਆ, ਉਸ ਸੰਬੰਧ ਚ ਲੀਗਲ ਜੋ ਬਣਦਾ ਕਰ।
ਜੀ ਬ- ਕੋਈ ਮੁਲਾਜ਼ਮ ਘਾਇਲ ਹੋਇਆ ਸਰ?
ਤੇ ਕੋਈ ਮੁਲਾਜ਼ਮ ਵੀ ਘਾਇਲ ਹੋਇਆ ਤੇ
ਨਹੀਂ, ਕੋਈ ਨਹੀਂ ਪਾਈ।
ਤੇ ਕਿੰਨੇ ਜਣੇ ਰਾਉਂਡ ਅਪ ਕੀਤੇ ਸਰ?
ਇਹ ਹੈਗੇ ਆ ਚਾਰ ਪੰਜ।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ ਮੁਲਾ-
ਆ ਉਹ ਹਥਿਆਰ ਸੀ ਨਾ, ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਦੇ।
ਵੀਡੀਓਜ਼ ਵੀ ਸਾਹਮਣੇ ਆਈਆਂ।
ਜੀ, ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ, ਨਹੀਂ ਬਚਾਈ।
ਸਰ, ਕੀ ਨਾਮ ਹੈ ਜਿਹਦੇ ਵੱਲੋਂ ਹਮਲਾ ਕੀਤਾ ਗਿਆ?
ਕੀ ਨਾਮ ਹੈ, ਕਿਹੜੇ ਹਮਲਾ ਕੀਤਾ ਗਿਆ?
ਨਾਮ ਉਹਦਾ ਅਮਨਜੋਤ ਹੈ ਸ਼ਾਇਦ।
ਸਰ ਇਹਦੇ
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ।
ਸਰ, ਇਹਨਾਂ ਵੱਲੋਂ ਪਹਿਲੇ
ਉਹ ਯਾਰ ਜ਼ਰੂਰੀ ਮੇਰੀ ਡਿਊਟੀ ਹੈ ਯਾਰ।
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ ਕਰਾਉਣ ਵਾਲੇ ਤੇ ਹਮਲੇ ਹਮਲੇ
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ, ਖੋਖੇ ਬੰਦ ਕਰਵਾਏ ਸੀਗੇ, ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ। ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਨਹੀਂ, ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ, ਝੜਪ ਹੋਈ ਹੈ, ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼ ਦਾ-
ਝੜਪ ਹੋਈ ਹੈ।
ਹਾਂ, ਪਹਿਲਾਂ ਮੇਰੇ ਖਿਆਲ ਐਸਐਚਓ ਸੱਤ ਗਏ ਸੀ, ਉਹਨਾਂ ਨਾਲ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤਾਂ ਸੌਰਟ ਆਊਟ ਕਰਤਾ ਮੈਟਰ ਸਰ।
ਠੀਕ।
ਜਲੰਧਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਨਿਹੰਗ ਸਿੰਘ ਤੇ ਪੁਲਿਸ ਵਾਲੇ ਆਹਮੋ ਸਾਹਮਣੇ ਹੋਏ। ਦੱਸਦੇ ਚੱਲਦੇ ਹਾਂ, ਜਲੰਧਰ ਦੇ ਪਿੰਮਸ ਦੇ ਸਾਹਮਣੇ ਠੇਕੇ ਨੂੰ ਬੰਦ ਕਰਾਉਣ ਨੂੰ ਲੈ ਕੇ ਨਿਹੰਗ ਸਿੰਘ ਉੱਥੇ ਪਹੁੰਚਦੇ ਨੇ। ਉੱਥੇ।